ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਭੇ ਨੂੰ ਜ਼ਰੂਰ ਜਾਵਾਂਗਾ, ਭਾਵੇਂ ਸਿਰ ਕੱਟ ਜੇ ਮੇਰਾ। ਨਾਭਾ ਰਿਆਸਤ ਹੈ ਜਿਹੜੀ, ਇਹ ਪੰਥ ਪ੍ਰਸਤ ਰਹੀ ਹੈ, ਸਮੇਂ-ਸਮੇਂ ਤੇ ਇਹਨੇ ਬੜੀਆਂ ਸੇਵਾਵਾਂ ਕੀਤੀਆਂ ਨੇ। ਮਹਾਰਾਜਾ ਰਿਪੁਦਮਨ ਸਿੰਘ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ ਜੀ। ਉਹ ਇਸ ਰਿਆਸਤ ਦੇ ਵਿੱਚੋਂ ਸ਼ਾਇਦ ਸਭ ਤੋਂ ਵੱਧ ਕੇ ਪੰਥ ਪ੍ਰਸਤ ਸਨ ਜੀ। ਉਹਨਾਂ ਦੀਆਂ ਸੇਵਾਵਾਂ ਬਹੁਤ ਨੇ। ਪਿੱਛੇ ਜਿਹੇ ਵੀ ਇੱਕ ਵੀਡੀਓ ਦੇ ਵਿੱਚ ਉਹਨਾਂ ਦੀਆਂ ਕੋਈ ਸੇਵਾਵਾਂ ਬਾਰੇ ਤੁਹਾਡੇ ਨਾਲ ਗੱਲ ਕੀਤੀ ਸੀਗੀ, ਹਨਾ। ਤੇ ਉਹ ਅੰਗਰੇਜ਼ ਸਰਕਾਰ ਦੀਆਂ ਅੱਖਾਂ 'ਚ ਰੜਕ ਰਹੇ ਸੀਗੇ। ਖਾਸ ਤੌਰ ਦੇ ਉੱਤੇ ਜਦੋਂ ਗੱਦੀ ਦੇ ਉੱਤੇ ਬੈਠੇ ਆ ਨਾ, ਅਮੂਮਨ ਜਿਹੜਾ ਅੰਗਰੇਜ਼ਾਂ ਦਾ ਨੁਮਾਇੰਦਾ ਹੁੰਦਾ ਸੀ ਉਹ ਗੱਦੀ ਦਿੰਦਾ ਹੁੰਦਾ ਸੀਗਾ, ਪਰ ਇਹਨਾਂ ਨੇ ਜਿਹੜੀ ਗੱਦੀ ਸੀਗੀ ਉਹ ਸਿੱਖ ਰਵਾਇਤਾਂ ਦੇ ਅਨੁਸਾਰ ਹਾਸਲ ਕੀਤੀ। ਪੰਜ ਪਿਆਰੇ ਸਨ, ਅਰਦਾਸ ਬੇਨਤੀ ਹੋਈ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਤੇ ਫਿਰ ਇਹ ਜਿਹੜਾ ਉਹ ਮਹਾਰਾਜ ਦੀ ਉਪਾਧੀ ਧਾਰਨ ਕਰਦੇ ਹੈਗੇ ਆ ਜੀ ਸਿੱਖ ਰਵਾਇਤਾਂ ਦੇ ਅਨੁਸਾਰ। ਤੇ ਸਿੱਖ ਰਵਾਇਤਾਂ ਨੂੰ ਲੈ ਕੇ ਇਹਨਾਂ ਨੇ ਹਮੇਸ਼ਾ ਜਿਹੜਾ ਸੀਗਾ ਆਪਣਾ ਜੀਵਨ ਜੀਣ ਦੀ ਕੋਸ਼ਿਸ਼ ਕੀਤੀ। ਮਹਾਰਾਜਾ ਰਿਪੁਦਮਨ ਸਿੰਘ ਜਿੱਥੇ ਗੁਰਦੁਆਰਾ ਸੁਧਾਰ ਲਹਿਰ ਦੇ ਨਾਲ ਤਨੋਂ ਮਨੋਂ ਧਨੋਂ ਜੁੜੇ ਹੋਏ ਸੀਗੇ, ਨਨਕਾਣਾ ਸਾਹਿਬ ਦੇ ਸਾਕੇ ਤੋਂ ਬਾਅਦ ਜਦੋਂ ਕਾਲੀਆਂ ਦਸਤਾਰਾਂ ਸਜਾਉਣ ਦਾ ਫੈਸਲਾ ਹੋਇਆ ਤੇ ਇਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਕਾਲੀਆਂ ਦਸਤਾਰਾਂ ਸਜਾਉਣ ਦਾ ਹੁਕਮ ਵੀ ਕੀਤਾ ਤੇ ਨਾਲ ਆਪ ਵੀ ਸਜਾਈ, ਤੇ ਅੰਗਰੇਜ਼ਾਂ ਨੂੰ ਇਹ ਚੀਜ਼ ਬੜੀ ਰੜਕੀ ਉਸ ਵਕਤ ਵੀ। ਫਿਰ ਇਹਦੇ ਨਾਲ ਹੀ ਮਹਾਰਾਜਾ ਰਿਪੁਦਮਨ ਸਿੰਘ ਦੇ ਜਿਹੜੇ ਉਸ ਵਕਤ ਦੇ ਕ੍ਰਾਂਤੀਕਾਰੀ ਸਨ, ਜਿਹੜੀਆਂ ਧਿਰਾਂ ਜੂਝ ਰਹੀਆਂ ਸਨ ਆਜ਼ਾਦੀ ਦੇ ਵਾਸਤੇ, ਉਹਨਾਂ ਦੇ ਨਾਲ ਵੀ ਬੜੇ ਕਰੀਬੀ ਸੰਬੰਧ ਸਨ। ਉਹਨਾਂ ਦੀ ਵੀ ਇਹ ਮਦਦ ਹੈ ਜਿਹੜੀ ਉਹ ਕਰਦੇ ਰਹਿੰਦੇ ਸਨ ਗਾਹੇ ਗਾਹੇ। ਅੰਗਰੇਜ਼ ਕੋਈ ਮੌਕਾ ਲੱਭਦੇ ਪਏ ਸੀਗੇ, ਇਹਦੇ ਲਈ ਉਹਨਾਂ ਨੇ ਪਟਿਆਲਾ ਰਿਆਸਤ ਵਾਲਿਆਂ ਨੂੰ ਟੂਲ ਦੇ ਵਜੋਂ ਵਰਤਿਆ ਤੇ ਇੱਕ ਮਾਮੂਲੀ ਜਿਹੇ ਝਗੜੇ ਨੂੰ ਵੱਡਾ ਬਣਾ ਕੇ ਪੇਸ਼ ਕੀਤਾ ਗਿਆ। ਹਾਈ ਕੋਰਟ ਦੇ ਜੱਜ ਤੋਂ ਮਹਾਰਾਜਾ ਰਿਪੁਦਮਨ ਸਿੰਘ ਦੇ ਖਿਲਾਫ ਫੈਸਲਾ ਦਵਾਇਆ ਗਿਆ। ਸੱਤ ਜੁਲਾਈ ਉੱਨੀ ਸੌ ਤੇਈ ਈਸਵੀ ਨੂੰ ਮਹਾਰਾਜਾ ਸਾਹਿਬ ਨੂੰ ਜਿਹੜਾ ਸੀ ਗੱਦੀ ਦੇ ਉੱਤੋਂ ਉਤਾਰ ਦਿੱਤਾ ਗਿਆ ਧੱਕੇ ਦੇ ਨਾਲ, ਤੇ ਨੌ ਜੁਲਾਈ ਉੱਨੀ ਸੌ ਤੇਈ ਈਸਵੀ ਨੂੰ ਤਿੰਨ ਲੱਖ ਰੁਪਈਆ ਪੈਨਸ਼ਨ ਦੇ ਕੇ ਦੇਸ਼ ਨਿਕਾਲਾ ਹੀ ਦੇ ਦਿੱਤਾ। ਨਾਭੇ ਤੋਂ ਦੇਹਰਾਦੂਨ ਭੇਜ ਦਿੱਤਾ ਗਿਆ। ਫਿਰ ਉਦੋਂ ਬਾਅਦ ਚ ਵਾਪਸ ਨਾਭੇ ਆ ਨਹੀਂ ਸਕੇ ਕਦੇ ਵੀ। ਕੋਡਾਈ ਕਨਾਲ ਦੇ ਵਿੱਚ ਇਹਨਾਂ ਦਾ ਸਰੀਰ ਪੂਰਾ ਹੋਇਆ ਸੀਗਾ। ਸ਼੍ਰੋਮਣੀ ਕਮੇਟੀ ਨੇ ਇਸ ਚੀਜ਼ ਦਾ ਬਹੁਤ ਬੁਰਾ ਮਨਾਇਆ। ਸਿੱਖਾਂ ਨੇ ਜਿੱਥੇ ਵੀ ਪੰਥ ਦਰਦੀ ਵਸਦੇ ਸੀ ਉਹਨਾਂ ਨੇ ਵੀ ਬੁਰਾ ਮਨਾਇਆ, ਤੇ ਫਿਰ ਫੈਸਲਾ ਕੀਤਾ ਸ਼੍ਰੋਮਣੀ ਕਮੇਟੀ ਨੇ ਪੰਜ ਅਗਸਤ ਉੱਨੀ ਸੌ ਤੇਈ ਈਸਵੀ ਨੂੰ ਸਭ ਤੋਂ ਪਹਿਲਾਂ ਤੇ ਇਹ ਗੋਰੀ ਸਰਕਾਰ ਦੀ ਇਸ ਕਾਰਵਾਈ ਦੇ ਵਿਰੁੱਧ ਦੇ ਵਿੱਚ ਮਤੇ ਪਾਸ ਕੀਤੇ ਗਏ। ਨਾਲ ਹੀ ਇਹ ਫੈਸਲਾ ਕੀਤਾ ਗਿਆ ਕਿ ਨੌ ਸਤੰਬਰ ਉੱਨੀ ਸੌ ਤੇਈ ਈਸਵੀ ਨੂੰ ਨਾਭਾ ਡੇਅ ਮਨਾਇਆ ਜਾਏ।
ਥਾਂ ਥਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਪ੍ਰੋਗਰਾਮ ਆਰਗੇਨਾਈਜ਼ ਕੀਤੇ ਜਾਣ, ਉਹਦੇ ਵਿੱਚ ਲੋਕਾਂ ਨੂੰ ਦੱਸਿਆ ਜਾਵੇ ਮਹਾਰਾਜਾ ਨਾਭਾ ਦੀ ਪੰਥਕ ਸੇਵਾ ਤੇ ਅੰਗਰੇਜ਼ਾਂ ਨੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਧੱਕਾ ਕੀਤਾ ਹੈਗਾ। ਅਕਾਲੀ ਦਲ ਨੇ ਆਪਣੀਆਂ ਸੇਵਾਵਾਂ ਸਨ ਜਿਹੜੀਆਂ ਉਹ ਸੌਂਪ ਦਿੱਤੀਆਂ। ਹਰ ਰਿਆਸਤ ਦੇ ਵਿੱਚ ਜਿੱਥੇ ਜਿੱਥੇ ਵੀ ਪੰਥ ਦਰਦੀ ਬੈਠੇ ਹੋਏ ਸਨ, ਨਾਭਾ ਡੇ ਦੇ ਨਾਲ ਸੰਬੰਧਿਤ ਪ੍ਰੋਗਰਾਮ ਸਨ ਜਿਹੜੇ ਉਹ ਉਲੀਕ ਲਏ ਗਏ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਨੌਂ ਸਤੰਬਰ ਨੂੰ ਇਹ ਦਿਨ ਸੀਗਾ ਜਿਹੜਾ ਇਹ ਮਨਾਇਆ ਜਾਣਾ ਸੀਗਾ ਜੀ, ਨਾਭਾ ਡੇ ਜਿਹੜਾ ਸ਼੍ਰੋਮਣੀ ਕਮੇਟੀ ਨੇ ਮਿੱਥਿਆ ਸੀ। ਇਹਦੇ ਮੁਤੱਲਕ ਹੀ ਥਾਂ ਪੁਰ ਥਾਂ ਕਈ ਜਗ੍ਹਾ ਦੇ ਉੱਤੇ ਪ੍ਰੋਗਰਾਮ ਹੋ ਰਹੇ ਸੀ, ਜਿਨ੍ਹਾਂ ਨੂੰ ਕੁਝ ਰਿਆਸਤਾਂ ਨੇ ਜਿਹੜੀਆਂ ਅੰਗਰੇਜ਼ ਪ੍ਰਸਤ ਸਨ ਉਹ ਰੋਕਣ ਦੀ ਕੋਸ਼ਿਸ਼ ਕੀਤੀ, ਕੁਝ ਅਕਾਲੀਆਂ ਦੀਆਂ ਗ੍ਰਿਫਤਾਰੀਆਂ ਹੋਈਆਂ, ਈਵਨ ਗੋਰਾ ਸ਼ਾਹੀ ਨੇ ਵੀ ਰੋਕਣ ਦੀ ਕੋਸ਼ਿਸ਼ ਜਿਹੜੀ ਕੀਤੀ ਸੀਗੀ। ਸੋ ਸ਼੍ਰੋਮਣੀ ਕਮੇਟੀ ਨੇ ਨੌਂ ਸਤੰਬਰ ਉੱਨੀ ਸੌ ਤੇਈ ਈਸਵੀ ਨੂੰ ਪਹਿਲੀ ਵਾਰੀ ਜਿਹੜਾ ਸੀਗਾ ਉਹ ਨਾਭਾ ਡੇ ਮਨਾਇਆ। ਫਿਰ ਇਸੇ ਦੇ ਵਿੱਚੋਂ ਹੀ ਜੈਤੋ ਦਾ ਮੋਰਚਾ ਨਿਕਲ ਕੇ ਆਇਆ, ਜਿਹਦੇ ਵਿੱਚ ਬੇਅੰਤ ਸਿੰਘ ਸਿੰਘਣੀਆਂ ਨੇ ਆਪਣਾ ਜੀਵਨ ਲੇਖੇ ਲਾਇਆ, ਉਹ ਸਾਡੇ ਸਾਹਮਣੇ ਆ। ਸੋ ਨਾਭਾ ਡੇ ਦਾ ਜਿਹੜਾ ਇਤਿਹਾਸ ਹੈਗਾ ਉਹ ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਮੁੜ ਤੋਂ ਨਾਭਾ ਡੇ ਹੈ ਜਿਹੜਾ ਉਹ ਮਨਾਉਣਾ ਸ਼ੁਰੂ ਕੀਤਾ ਗਿਆ ਹੈ, ਇਸ ਲਈ ਤੁਹਾਡੇ ਨਾਲ ਇਹ ਇਤਿਹਾਸ ਦੀ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।